ਅੱਜ ਸਾਡੇ ਐਮਸੀ ਕਾਰਪੋਰੇਸ਼ਨ ਦੀ ਚੋਣ ਨੂੰ ਹਲਾਰਾ ਦੇਣ ਦੇ ਲਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਪਹੁੰਚੇ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਕਿਹੋ ਜਿਹਾ ਦਿਵਾਲੀ ਵਰਗਾ ਮਾਹੌਲ ਹੈ ਜਿਹੜਾ ਬਣਿਆ ਹੋਇਆ ਇਹ ਤੋਂ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਹਾਂ 85 ਦੇ 85 ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਣਗੇ ਔਰ ਸਾਡੇ ਮਿਹਰਬਾਨ ਕੇ ਫਿਰ ਅੰਮ੍ਰਿਤਸਰ ਨੂੰ ਵੱਡੇ ਪੱਧਰ ਤੇ ਉੱਪਰ ਵਿਕਾਸ ਦੀਆਂ ਲੀਹਾਂ ਤੇ ਤੋਰਾਂਗੇ ਆ ਬਾਕੀ ਨਜ਼ਰ ਆਏ ਕਿ ਨਹੀਂ ਜਿਹੜੇ ਨਜ਼ਰ ਆਏ ਉਹਨਾਂ ਦੀ ਗੱਲ ਕਰੋ ਤੁਸੀਂ ਜਿਹੜੇ ਨਜ਼ਰ ਨਹੀਂ ਆਉਂਦੇ ਉਹਨਾਂ ਦੀ ਗੱਲ ਨਹੀਂ ਕਰੀ ਦੀ ਲੇਕਿਨ ਹਾਂ 22 ਤਰੀਕ ਨੂੰ 22 ਤਰੀਕ ਨੂੰ ਆਮ ਆਦੀ ਪਾਰਟੀ ਦਾ ਮੇਲ ਬਣਦਾ 22 ਤਰੀਕ ਨੂੰ ਆਮ ਆਦੀ ਪਾਰਟੀ ਦਾ ਮੇਲ ਬਣਦਾ ਬਸ ਤੋੜ ਕੇ ਲੇਕਿਨ ਭਾਈ ਸਾਹਿਬ ਕਿਸਾਨ ਕਹਿ ਰਹੇ ਨੇ ਕਿ ਆਮ ਆਦੀ ਪਾਰਟੀ ਰੈਲੀਆਂ ਦੇ ਵਿੱਚ ਰੁਚੀ ਹੋਈ ਸਾਡੇ ਕੋਈ ਪਹੁੰਚ ਨਹੀਂ ਪਾ ਰਹਾ ਕੀ ਕਰਾਂ ਚਾਹੁੰਦੇ ਬਿਲਕੁਲ ਪਹੁੰਚ ਰਹੇ ਹਾਂ ਸਾਡਾ ਅਸੀਂ ਕਿਸਾਨਾਂ ਦੇ ਨਾਲ ਹਾਂ ਚਟਾਨ ਦੀ ਤਰ੍ਹਾਂ ਨਾਲ ਅਸੀਂ ਕਹਿ ਚੁੱਕੇ ਹਾਂ ਜੇ ਡੱਲੇਵਾਲ ਸਾਹਿਬ ਦੀ ਜਾਨ ਨੂੰ ਕੁਝ ਹੋਇਆ ਕੇਂਦਰ ਸਰਕਾਰ ਜ਼ਿੰਮੇਵਾਰ ਹੈ ਕੇਂਦਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਮੰਗਾਂ ਤੁਰੰਤ ਮੰਨਣ ਤੇ ਉਹਨਾਂ ਦਾ ਮਾਰਦਵਤ ਜਿਹੜਾ ਉਹਨੂੰ ਤੁਰੰਤ ਉਹਨਾਂ ਦੀਆਂ ਪਹਿਲਾਂ ਮੰਗਾਂ ਮੰਨਣ ਅਸੀਂ ਕੇਂਦਰ ਸਰਕਾਰ ਨੂੰ ਕਹਿ ਰਹੇ ਹਾਂ ਬਾਤ ਬਾਤ ਲੇਕਿਨ ਕਈ ਜਿਹੜੇ ਨੌਜਵਾਨ ਸੀਗੇ ਜਿਹੜੇ ਬਾਗੀ ਹੋਏ ਉਹਨਾਂ ਮਨਾੜਿਆ ਜੀ ਕਿਉਂਕਿ ਪਿਛਲੇ ਵਾਰ ਤੁਸੀਂ ਜਦ ਮਨਾਉਂਦੇ ਹੋਏ ਨਜ਼ਰ ਆਏ ਸੀਗੇ ਅਮਨ अरोड़ा ਵੀ ਪਹੁੰਚੇ ਸੀ ਘਰਾਂਾਂ ਵਿੱਚ ਉਹਨਾਂ ਨੂੰ ਮਨਾਇਆ ਆਪਸ ਸਾਰੇ ਮਨਾਲੇ ਜਿਹੜੇ ਪਾਰਟੀ ਨਾਲ ਸਾਡੇ ਸਾਥੀ ਸੀਗੇ ਸਾਰੇ ਪਾਰਟੀ ਦੀ ਮੁਖਤਾ ਰਚਦੇ ਸਾਰੇ ਕੰਮ ਕਰਦੇ ਉਹ ਸਾਰਿਆਂ ਦੇ ਬਲਕੇ ਜਿਹੜਾ 22 ਤਰੀਕ ਨੂੰ ਮਤਲਬ ਜਿਹੜਾ ਅੰਮ੍ਰਿਤਸਰ ਦੇ ਚਾਪ ਦਾ ਮੇਅਰ ਬਣਾਉਣਾ ਵਸੇ ਬੋਲੇ ਸੋਨਿਆਲ ਗੁਰੂ ਕੀ ਪਵਿੱਤਰ ਨਗਰੀ ਪਵਿੱਤਰ ਧਰਤੀ ਸ਼ਹੀਦਾਂ ਦੀ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਸ ਬਾਜ਼ਾਰ ਦੇ ਵਿੱਚ ਅੱਜ ਆਉਣ ਦਾ ਮੌਕਾ ਮਿਲਿਆ ਬਹੁਤ ਖੁਸ਼ੀ ਹੈ ਕਿ ਤੁਸੀਂ ਆਪਣੇ ਆਪਣੇ ਘਰਾਂ ਚੋਂ ਦੁਕਾਨਾਂ ਚੋਂ ਬਾਹਰ ਨਿਕਲ ਕੇ ਮਾਨ ਸਨਮਾਨ ਦੇ ਰਹੇ ਹੋ ਔਰ ਇਸ ਮਾਨ ਸਨਮਾਨ ਦਾ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਸਾਡੇ ਪ੍ਰਧਾਨ ਜੀ ਅਮਨ अरोड़ा ਜੀ ਵਾਈਸ ਪ੍ਰੈਜ਼ੀਡੈਂਟ ਸ਼ਹਿਰੀ ਕਲਸੀ ਜੀ ਸਾਡੇ ਖੇਤੀ ਮੰਤਰੀ ਖੁੱਡੀਆਂ ਸਾਹਿਬ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਸਾਡੇ ਲਾਲਜੀਤ ਭੁੱਲਰ ਜੀ ਡਾਕਟਰ ਅਜੇ ਜੀ ਸਾਡੇ ਜਿੰਨੇ ਵੀ ਐਮਐਲਏ ਤੁਸੀਂ ਇੱਥੋਂ ਚੁਣ ਕੇ ਭੇਜੇ ਸਾਰੇ ਨਾਲ ਹੀ ਐ ਔਰ ਜਿੰਨੇ ਵੀ ਐਮਸੀ ਦੇ ਕੈਂਡੀਡੇਟ ਖੜੇ ਨੇ ਅਲੱਗ-ਅਲੱਗ ਵਾਰਡਾਂ ਤੋਂ ਉਹ ਵੀ ਨਾਲ ਹੀ ਐ ਸੋ ਸਾਰੇ ਇਕੱਲੇ-ਇਕੱਲੇ ਵਾਰਡ ਚ ਤਾਂ ਨਹੀਂ ਜਾਇਆ ਜਾਣਾ ਪਰ ਮੈਂ ਤੁਹਾਨੂੰ ਇੰਨਾ ਇੱਕ ਸੁਨੇਹਾ ਦੇ ਦੇਣਾ ਕਿ ਜਿੱਥੇ ਝਾੜੂ ਦਾ ਬਟਨ ਮਸ਼ੀਨ 'ਚ ਹੋਵੇ ਉਹ ਝਾੜੂ ਵਾਲਾ ਬਟਨ ਦੱਬ ਦੋ ਸਮਝ ਲਓ ਆਪਣੇ ਜਵਾਕਾਂ ਦੀ ਕਿਸਮਤ ਵਾਲਾ ਬਟਨ ਦੱਬ ਲਿਆ ਕਿਉਂਕਿ ਅੰਮ੍ਰਿਤਸਰ ਸਾਹਿਬ ਇੱਕ ਇਤਿਹਾਸਿਕ ਸ਼ਹਿਰ ਹੈ ਲੱਖਾਂ ਲੋਕ ਹਰ ਰੋਜ਼ ਦਰਬਾਰ ਸਾਹਿਬ ਦਰਸ਼ਨ ਕਰਨ ਆਉਂਦੇ ਆ ਦਰਗਿਆਣਾ ਮੰਦਰ ਦੇਖਣ ਆਉਂਦੇ ਆ ਬਾਗਾ ਬਾਡਰ ਦੇਖਣ ਆਉਂਦੇ ਆ ਜਲਿਆਂ ਵਾਲਾ ਬਾਗ ਦੇਖਣ ਆਉਂਦੇ ਆ ਸੋ ਇਹਨੂੰ ਖੂਬਸੂਰਤ ਬਣਾਉਣਾ ਇੱਕ ਨਮੂਨੇ ਦਾ ਸ਼ਹਿਰ ਦੁਨੀਆ ਦਾ ਦੁਨੀਆ ਦਾ ਨਮੂਨੇ ਦਾ ਸ਼ਹਿਰ ਬਣਾਉਣਾ ਸੁਪਨਾ ਹੈ ਬੜੀ ਜਲਦੀ ਇਲੈਕਟ੍ਰੋਨਿਕ ਬੱਸਾਂ ਔਰ ਨਾਲ ਨਾਲ ਜਿਹੜਾ ਪੁਰਾਣਾ ਬਾਜ਼ਾਰ ਹੈ ਤੰਗ ਹੋ ਗਈਆਂ ਗਲੀਆਂ ਜਾਂ ਜਿਹੜੀਆਂ ਤਾਰਾਂ ਕਰਕੇ ਖੂਬਸੂਰਤੀ ਜਿਹੜੀ ਮਾਰੀ ਜਾਂਦੀ ਹੈ ਉਹ ਠੀਕ ਕਰਨੀ ਹੈ ਸੀਵਰੇਜ ਦਾ ਪਾਣੀ ਤੇ ਉਹ ਜਿਹੜਾ ਜਾਂਦਾ ਬਾਗੇ ਬਾਡਰ ਦੇ ਸੜਕ ਦੇ ਨਾਲ-ਨਾਲ ਜਿਹੜਾ ਨਾਲਾ ਜਾਂਦਾ ਹੈ ਗੰਦਾ ਉਹਨੂੰ ਵੀ ਸਾਫ਼ ਕਰਨਾ ਹੈ ਔਰ ਸਾਰੇ ਪ੍ਰੋਜੈਕਟ ਬਣੇ ਪਏ ਨੇ ਔਰ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਬਣਾਉਣਾ ਕਿ ਇੱਥੇ 1 ਲੱਖ ਬੰਧਾਰ ਰੋਜ਼ ਆਉਂਦਾ ਹੈ ਇੱਥੇ ਆ ਕੇ ਉਹ ਕਟਕਟ 2-4 ਦਿਨ ਇੱਥੇ ਰਹਿ ਕੇ ਜਾਵੇ ਤਾਂ ਕਿ ਸ਼ਹਿਰ ਦੀ ਜਿਹੜੀ ਇਕਨੋਮੀ ਆ ਉਹ ਬੂਸਟ ਹੋ ਜੂਗੀ ਬਹੁਤ ਸਾਰਾ ਲੋਕ ਇੱਥੋਂ ਖਰੀਦਾਰੀਆਂ ਕਰਨਗੇ ਰਹਿਣਗੇ ਉਹਦੇ ਨਾਲ ਸਾਰਾ ਇਕਨੋਮੀ ਬੂਸਟ ਹੋ ਜਾਂਦੀ ਹੈ ਸੋ ਅੱਜ ਮੈਂ ਸ਼ੁਰੂਆਤ ਜਿਹੜੀ ਕੈਂਪੇਨ ਦੀ ਉਹ ਇਸ ਪਵਿੱਤਰ ਧਰਤੀ ਤੋਂ ਕਰ ਰਿਆਂ ਆਸ਼ੀਰਵਾਦ ਲੈ ਕੇ ਤੇ ਤੁਸੀਂ ਸ਼ਹਿਰ ਦੇ ਵਿੱਚ ਆਪਣੇ ਕਿਉਂਕਿ ਜਿਹੜੀ ਐਮਸੀ ਦੀ ਇਲੈਕਸ਼ਨ ਹੈ ਉਹ ਲੋਕਾਂ ਦੀ ਇਲੈਕਸ਼ਨ ਹੁੰਦੀ ਹੈ ਕਿਉਂਕਿ ਤੁਸੀਂ ਉਸ ਬੰਦੇ ਨੂੰ ਜਾਣਦੇ ਹੋ ਹੁੰਦੇ ਹੋ ਜਿਹੜਾ ਐਮਸੀ ਖੜਾ ਹੁੰਦਾ ਹੈ ਔਰ ਉਹ ਬੰਦਾ ਵੀ ਤੁਹਾਨੂੰ ਸਾਰਿਆਂ ਨੂੰ ਜਾਣਦਾ ਹੁੰਦਾ ਹੈ ਹਰ ਰੋਜ਼ ਮੱਥੇ ਲੱਗਦੇ ਹੋ ਇੱਕ ਦੂਜੇ ਤੇ ਦੁਕਾਨਾਂ ਤੇ ਮਕਾਨਾਂ ਚ ਜਾਂ ਫੰਕਸ਼ਨਾਂ ਚ ਤਿਆਰਾਂ ਚ ਸੋ ਤੁਸੀਂ ਇਹ ਨਹੀਂ ਕਹਿ ਸਕਦੇ ਯਾਰ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਹੋ ਜਾਏ ਤੁਸੀਂ ਜਾਣਦੇ ਹੋ ਸਰ ਚੰਗੇ ਬੰਦਿਆਂ ਨੂੰ ਜਿੱਤਾਓ ਔਰ ਜੇ ਸ਼ਹਿਰ ਦੇ ਵਿੱਚ ਤੁਹਾਡੀ ਆਪਣੀ ਸਰਕਾਰ ਹੋਊਗੀ ਤੁਹਾਡਾ ਆਪਣਾ ਮੇਅਰ ਹੋਊਗਾ ਕਾਉਂਸਲਰ ਹੋਣਗੇ ਤਾਂ ਸ਼ਹਿਰ ਦੇ ਕੰਮ ਜਿਹੜੇ ਨੇ ਲੋਕਲ ਗਵਰਨਮੈਂਟ ਜਿਹੜੀ ਕਹਿੰਦੇ ਆਪਾਂ ਉਹ ਐਸੇ ਕਰਕੇ ਕਹਿੰਦੇ ਆ ਕਿ ਇੱਥੋਂ ਦੀ ਗਵਰਨਮੈਂਟ ਲੋਕਲ ਅੰਮ੍ਰਿਤਸਰ ਦੀ ਆਪਣੀ ਗਵਰਨਮੈਂਟ ਆਪਦੀ ਗਵਰਨਮੈਂਟ ਬਣਾਓ ਤਾਂ ਕਿ ਸਾਡੇ ਕੋਲੇ ਜਦੋਂ ਤੁਹਾਡੇ ਇਸ ਫਤਵੇ ਦਾ ਜਿਹੜਾ ਸਾਡੇ ਕੋਲੇ ਪਹੁੰਚੂਗਾ ਕਿ ਕੋਈ ਮੰਗ ਸ਼ਹਿਰ ਵਾਸਤੇ ਕੋਈ ਪੈਸੇ ਚਾਹੀਦੇ ਆ ਕੋਈ ਪ੍ਰੋਜੈਕਟ ਚਾਹੀਦਾ ਉਹ ਸਾਡੀ ਗਰੰਟੀ ਹੈ ਕਿ ਲਿਖ ਕੇ ਦੇਣਾ ਤੁਹਾਡੇ ਨਮਾਇੰਦਿਆਂ ਨੇ ਸਾਈਨ ਅੱਸੀ ਕਰਨੇ ਆ ਔਰ ਖਾਸ ਤੌਰ ਤੇ ਅਮਰਸਰ ਸ਼ਹਿਰ ਵਾਸਤੇ ਕਿਹੜਾ ਕੋਈ ਹੋਊਗਾ ਜਿਹੜਾ ਜਵਾਬ ਦੇ ਦੂਗਾ ਇੱਥੇ ਵਾਸਤੇ ਇੱਥੇ ਤਾਂ ਪੁੰਨੀ ਲੱਗਦਾ ਇੱਥੇ ਤਾਂ ਕਈ ਗੁਣਾ ਹੋ ਕੇ ਨਿਕਲਦਾ ਸੋ ਇਸ ਕਰਕੇ ਤੁਹਾਡੇ ਕੋਲੇ ਆਏ ਆ ਮੀਡੀਆ ਵਾਲੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਪੂਰੀ ਦੁਨੀਆ ਦੇ ਵਿੱਚ ਇਸ ਰੋਡ ਸ਼ੋ ਨੂੰ ਕਵਰ ਕਰ ਰਹੇ ਨੇ ਔਰ ਜਿੰਨੇ ਵੀ ਮਾਮਾ ਪੈਣਾ ਛੋਟੇ ਬੱਚੇ ਬਜ਼ੁਰਗ ਔਰ ਪਾਰਟੀ ਦੇ ਵਰਕਰ ਪਾਰਟੀ ਦੇ ਅਣਥੱਕ ਸਾਡੇ ਪਮਕੜ ਚੇਅਰਮੈਨ ਸਹਿਬਾਨ ਨਾਲ ਜਿਹੜੇ ਅੰਮ੍ਰਿਤਸਰ ਦੇ ਅਜਨਾਲੇ ਦੇ ਤਰਨਤਾਰਨ ਦੇ ਪੱਟੀ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵੀ ਜਿੰਨੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਆਏ ਆ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਮੈਂ ਸਹੀ ਕਹੂੰਗਾ ਕਿ ਹਕੂਮਤ ਉਹ ਕਰਤੇ ਹਨ ਜਿੰਨਾਂ ਦਾ ਦਿਲੋਂ ਪਰ ਰਾਜ ਹੁੰਦਾ ਹੈ ਕੇਜਰੀਵਾਲ ਇਹ ਸੇ ਕਰਕੇ دلی چاہ کیونکہ دلان تے راج ہے لوگ دلان تے حکومت وہ کرتے ہیں جن کا دلوں پر راج ہوتا ہے یوں کہنے کو تو مرغے کے سر پہ بھی تاج ہوتا ہے سو اسی اسی کسے معافی چصہ نہیں پایا نہ پانا اسی ریتے دیاں کڈاں یا بساں جا ڈھابے چصہ نہیں پایا نہ پانا हिस्सा ਪਾਇਆ ਤੇ ਪਾਉਣਾ ਤਾਂ ਪੰਜਾਬ ਦੇ ਸਵਾ 3 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਪਾਉਣਾ ਹੋਰ ਕੀ ਹਿੱਸਾ ਨਹੀਂ ਪਾਉਣਾ ਸੋਇਸ ਕਰਕੇ 3 ਸਾਲ ਪਾਉਣੀ 3 ਸਾਲ ਹੋ ਗਏ 50000 ਸਰਕਾਰੀ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਛੋਟਾ ਵੱਡਾ ਭਾਈ ਆ ਖੜਾ 50000 ਸਰਕਾਰੀ ਨੌਕਰੀਆਂ ਦੇ ਕੇ ਪਹਿਲੇ 3 ਸਾਲਾਂ ਚ ਔਰ ਕੋਈ ਪੈਸੇ ਨਹੀਂ ਲਗਾ ਕਿਸੇ ਦਾ ਕੋਈ ਸ਼ਪਾਰਸ਼ ਨਹੀਂ ਲਾਉਣੀ ਪਈ ਪੇਪਰ ਦਿੱਤਾ ਨੰਬਰ ਆ ਗਏ ਮੈਰਿਟ ਚ ਨੌਕਰੀ ਮਿਲ ਗਈ ਇੱਕ ਘਰ ਚ ਦੋ ਦੋਨੋਂ ਵੀ ਮਿਲ ਗਈ ਭੈਣ ਭਾਈ ਨੂੰ ਮਿਲ ਗਈ ਜਾਂ ਦੋ ਭੈਣਾਂ ਨੂੰ ਮਿਲ ਗਈ ਜਾਂ ਦੋ ਪੁਆਈਆਂ ਨੂੰ ਮਿਲ ਗਈ ਪੜੋ ਪੜ ਕੇ ਕੰਪੀਟੀਸ਼ਨ ਵਾਲਾ ਪੇਪਰ ਦਿਓ ਤੇ ਸਰਕਾਰ ਤੋਂ ਨੌਕਰੀ ਲਓ ਪੰਜਾਬ ਨੂੰ ਤਰੰਗਲਾ ਤਾਈਆਂ ਬਣਾਵਾਂਗੇ ਹੁਣ ਬਾਹਰਲੇ ਮੁਲਕਾਂ ਵਾਲਾ ਪਾਸਾ ਛੱਡ ਦਈਏ ਕਿਉਂਕਿ ਉਹਨਾਂ ਦਾ ਵੀ ਬੁਰਾ ਹਾਲ ਹੋ ਗਿਆ ਹੁਣ ਉਹ ਉੱਥੋਂ ਆਪ ਕਹਿਣ ਲੱਗੇ ਉਧਰ ਨੂੰ ਜਾਓ ਆਪਾਂ ਕਿੱਥੋਂ ਦੇ ਰਹਿ ਗਏ ਫਿਰ ਹੁਣ ਨਾ ਇੱਧਰ ਦੇ ਨਾ ਉੱਧਰ ਦੇ ਇੱਥੇ ਆਪਾਂ ਆਪਣੀ ਧਰਤੀ ਨੂੰ ਠੀਕ ਕਰੀਏ ਆਪਣੇ ਸ਼ਹਿਰਾਂ ਨੂੰ ਆਪਣੇ ਕਸਬਿਆਂ ਨੂੰ ਸ਼ਿੰਗਾਰੀਏ ਇੱਥੇ ਹੀ ਰੋਜ਼ਗਾਰ ਮਿਲੇ ਇੱਥੇ ਹੀ ਕੰਮਕਾਰ ਕਰਕੇ ਸ਼ਾਮ ਨੂੰ ਘਰੇ ਜਾ ਕੇ ਰੋਟੀ ਖਾਈਏ ਆਪਣੇ ਪਰਿਵਾਰ ਚ ਨਹੀਂ ਤਾਂ ਤਰਸਦੇ ਰਹਨੇ ਆ ਦਿਵਾਲੀ ਵੇਲੇ ਆਵਾਂਗੇ ਦਸਹਰੇ ਵੇਲੇ ਆਵਾਂਗੇ ਬਸਾਖੀ ਵੇਲੇ ਆਵਾਂਗੇ ਸੋ ਵੀਰੋ ਮੈਨੂੰ ਉਮੀਦ ਹੈ ਕਿ ਅੰਮ੍ਰਿਤਸਰ ਵਾਲ ਨੇ ਪਹਿਲਾਂ ਵੀ ਬਹੁਤ ਸਾਰਾ ਪਿਆਰ ਦਿੱਤਾ ਹੈ ਔਰ ਜਦੋਂ ਵੀ ਅੰਮ੍ਰਿਤਸਰ ਆਇਆ ਐਂ ਲੱਗਦਾ ਕਿ ਸ਼ਾਇਦ ਇਦੂ ਵੱਧ ਕੱਟਦਾ ਕੀ ਹੋਊਗਾ ਜਾਂ ਇਦੂ ਵੱਧ ਪਿਆਰ ਤਾਂ ਕੀ ਹੋਊਗਾ ਤੁਸੀਂ ਆਪਣਾ ਰਿਕਾਰਡ ਆਪ ਹੀ ਤੋੜਾ ਨੇ ਤੋੜ ਲੈਨੇ ਹੋ ਸੋ ਮਾਝੇ ਵਾਲਿਆਂ ਤੇ ਯਕੀਨ ਹੈ ਮੈਨੂੰ ਸੋ ਮੈਨੂੰ ਉਮੀਦ ਹੈ ਕਿ ਤੁਸੀਂ 21 ਤਰੀਕ ਨੂੰ ਜਿਹੜਾ ਜਿੱਥੇ ਵੀ ਤੁਹਾਡਾ ਬਾਡ ਪੈਂਦਾ ਉਥੇ ਤੱਕ ਜਿਹੜਾ ਚੋਣ ਨਿਸ਼ਾਨ ਆਪਣਾ ਝਾੜੂ ਦਾ ਉਹਦੇ ਤੇ ਤੁਸੀਂ ਬਟਨ ਦੱਬੋਗੇ ਬਾਕੀ ਤੁਹਾਨੂੰ ਪਤਾ ਮੂਰ ਅੱਗੇ ਕੌਣ ਹੈ ਇੱਕ ਤਾਂ ਹੈ ਹੀ ਨਹੀਂ ਉਹ ਤਾਂ ਪਰਮਾਤਮਾ ਵੱਲੋਂ ਵੇਲੇ ਹੋਗੇ ਠੀਕ ਹੈ ਦੂਜੇ ਆਪਸ ਹੀ ਲੜੀ ਜਾਂਦੇ ਨੇ ਮੈਂ ਬਣੂ ਉਹਨੂੰ ਨਹੀਂ ਬਣਨ ਦਿੰਦਾ ਉਹ ਲੱਤਾਂ ਖਿੱਚੀ ਜਾਂਦੇ ਆਪਸ ਇੱਕ ਦੂਜੇ ਦੀਆਂ ਸੋ ਆਪਾਂ ਇਹਨਾਂ ਦੀਆਂ ਲੜਾਈਆਂ ਚ ਕੀ ਲੈ ਪੈ ਕੇ ਦੇਖ ਵੀ ਲੈ ਨਾਲੇ ਪਰਖ ਵੀ ਲੈ ਉਹ ਪਰਖਿਆ ਹਨ ਕੀ ਪਰਖੀਏ ਸੋ ਨਵੀ ਸੋਚ ਨੂੰ ਨਵੀ ਪਾਰਟੀ ਨੂੰ ਨਵੇਂ ਖੂਨ ਨੂੰ ਨਵੇਂ ਵਿਚਾਰਾਂ ਨੂੰ ਮੌਕਾ ਦਿਓ ਔਰ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਦੋ ਲਾ ਦਿਓ ਤਾਂ ਕਿ ਸਾਨੂੰ ਹੌਸਲਾ ਹੋ ਜੇ ਕਿ ਅੰਮ੍ਰਿਤਸਰ ਵਾਲੇ ਪਾਸੋਂ ਤਾਂ ਫਿਰ ਮਤਲਬ ਹਾਂ ਹੀ ਸਮਝੀਏ ਜਰਾ ਹੈ ਦੋਨੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਥੋੜਾ ਜਿਹਾ ਹੋਰ ਉੱਚੀ ਇੰਦਰ ਲਾਹੌਰ ਤੱਕ ਤਾਂ ਜਾਵੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਿਆਂ ਇੱਥੋਂ ਹੀ آہی روٹ سی ہونا دا جوں جان دے سی آزادی واسطے لڑنے انقلاب زندہ باد کردے اے انقلاب انقلاب بولے سونہال بہت بہت تھانک باد جوندے واسطے رہو بہت بہت مہربانی زندہ باد رہو آباد رہو